ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਕੱਲ ਇੱਕ ਮੰਦਬੁੱਧੀ ਔਰਤ ਵੱਲੋਂ ਬਾਣੇ ਵਾਲੇ ਸਿੰਘ ਬਾਰੇ ਬਹੁਤ ਭੱਦੀ ਸ਼ਬਦਾਵਲੀ ਵਰਤੀ ਜਾ ਰਹੀ ਆ। ਤੇ ਉਹਦੇ ਵਿੱਚ ਲੋਕ ਕਹਿੰਦੇ ਨੇ ਵੀ ਕਬਜ਼ਾ ਆ ਜਾਏ, ਜੇ ਕੋਈ ਕਬਜ਼ੇ ਦੀ ਗੱਲ ਨਹੀਂ, ਮਹਾਂਕਾਲ ਜੀ ਦੀ ਜੱਦੀ ਪੁਸ਼ਤੀ ਜਗ੍ਹਾ। ਮਸਲਾ ਇਹ ਆ ਵੀ ਇਹਨਾਂ ਦੀ ਕੰਧ ਢਾਹ ਕੇ ਇਹਨਾਂ ਦੀ ਸਵਾ ਲੱਖ ਦੀ ਤੇਗ ਇੱਕ, ਚਾਲੀ ਹਜ਼ਾਰ ਦੇ ਸ਼ਸਤਰ ਇੱਕ ਲੈ ਗਏ, ਚੋਰੀ ਕੀ- ਕੀਤੇ ਗਏ। ਪ੍ਰਸ਼ਾਸਨ ਨੇ, ਗੁਰਵਿੰਦਰ ਸਿੰਘ ਜੀ ਨੇ ਕੋਈ ਸੁਣਵਾਈ ਨਹੀਂ ਕੀਤੀ, ਏਐਸਆਈ ਗੁਰਵਿੰਦਰ ਸਿੰਘ ਜੀ ਨੇ। ਉਹ ਕਹਿੰਦੇ ਵੀ ਤੁਸੀਂ ਫੌਜਾਂ ਫੂਜਾਂ ਸੱਦ ਲਓ, ਅਸੀਂ ਵੀ ਫੌਜ ਸੱਦਾਂਗੇ, ਫਿਰ ਗੱਲਬਾਤ ਕਰਾਂਗੇ। ਹੁਣ ਅੱਜ ਫੌਜਾਂ ਇਕੱਠੀਆਂ ਹੋਈਆਂ ਦੀਆਂ ਤੇ ਅੱਜ ਗੁਰਵਿੰਦਰ ਸਿੰਘ ਜੀ ਨੂੰ ਥੋੜਾ ਜਿਹਾ ਹਲਚਲ ਲੱਗੀ ਆ ਤੇ ਉਹ ਕਹਿੰਦੇ ਨੇ ਵੀ ਕਾਰਵਾਈ ਕਰਾਂਗੇ। ਤੇ ਬਾਕੀ ਬਾਬਾ ਜੀ ਆਪਦੇ ਮੂੰਹ ਜ਼ਬਾਨੀ ਦੱਸਣਗੇ ਕੀ ਗੱਲਬਾਤ ਆ। ਬਾਬਾ ਜੀ, ਕਰੋ। ਕੀ ਧੱਕਾ ਹੋ ਰਿਹਾ ਤੁਹਾਡੇ ਨਾਲ ਮਹਾਰਾਜ? ਕੀ ਗੱਲਬਾਤ ਹੋਈ ਆ ਆਪਣੀ ਕੱਲ? ਉਹ
ਜੱਦੀ ਪੁਸ਼ਤੀ ਜਗ੍ਹਾ ਹੈ ਸਾਡੀ ਉਹ, ਤੇ ਪੈਣ ਦਾ ਰੌਲਾ ਜ਼ਿਆਦਾ ਪੈਣ ਦਾ ਪਰਿਵਾਰਕ ਰੌਲਾ।
ਉਹ ਤਾਂ ਪਰਿਵਾਰਕ ਆ ਜੀ, ਉਹਨੂੰ ਛੱਡੋ ਤੁਸੀਂ, ਉਹ ਬੰਦੇ ਦਾ ਕੀ ਮਸਲਾ?
ਉਹ ਜਿਹੜਾ ਨਾਲ ਵਾਲਾ ਉਹਨੇ ਕੰਧ ਢਾਹ ਕੇ ਤੇ ਸ਼ਸਤਰ ਚੁੱਕ ਲਏ ਉੱਥੋਂ, ਕੋਈ ਮਾਇਆ ਵੀ ਸੀ ਉਹ ਵੀ, ਕੋਈ ਹੋਰ ਵੀ ਸਮਾਨ ਚੱਕ ਲਿਆ ਉਹਨੇ। ਤੇ ਫਿਰ ਅਸੀਂ ਚਾਰ ਪੰਜ ਸਿੰਘ ਕੱਲ ਆਏ ਸੀ ਤਾਂ ਉਹਨੇ ਫਿਰ ਸਾਡੀ ਮ- ਬਾਣੇ ਨੂੰ ਟਾਰਗੇਟ ਕਰਕੇ ਸਾਡੇ ਨਾਲ ਬਦਸਲੂਕੀ ਕੀਤੀ। ਬੀਬੀਆਂ ਨੇ ਵੀ ਸਾਨੂੰ ਗਲਤ ਬੋਲਿਆ, ਵੀਡੀਓ ਤੇ ਪਤਾ ਲੱਗ ਹੀ ਗਿਆ ਉਹਨਾਂ ਕੱਲ ਇਹ ਸਾਰਾ ਕੁਝ।
ਤੇ ਤੇ ਇਹ ਮਹਾਂਕਾਲ ਜੀ ਜਥੇਦਾਰ ਜੀ ਬਹੁਤ ਭਲੇ ਮਾਨਸ ਸਿੰਘ ਨੇ, ਚੜ੍ਹਦੀ ਕਲਾ ਵਾਲੇ, ਨਾਮ ਬੰਦਗੀ ਵਾਲੇ ਸਿੰਘ ਨੇ। ਕੋਈ ਲੜਾਈ ਝਗੜਾ ਇਹਨਾਂ ਨੇ ਪੂਰੀ ਜ਼ਿੰਦਗੀ 'ਚ ਕੀਤਾ ਨਹੀਂ ਹੈਗਾ। ਸੱਠ ਪੈਂਹਠ ਸਾਲ ਦੀ ਉਮਰ ਹੈ ਇਹਨਾਂ ਦੀ, ਕਿਸੇ ਨਾਲ ਅੱਜ ਤੱਕ ਲੜੇ ਨਹੀਂ। ਇਹਨਾਂ ਦੇ ਰਿਕਾਰਡ ਬਾਰੇ ਪਤਾ ਕਰੋ। ਔਰ ਸਾਰੀਆਂ ਜਥੇਬੰਦੀਆਂ, ਸਾਰੀਆਂ ਫੌਜਾਂ ਇਹਨਾਂ ਦੇ ਨਾਲ ਨੇ। ਤੇ ਜਿਹੜਾ ਅੱਜ ਤੋਂ ਬਾਅਦ ਕਿਤੇ ਵੀ ਕੋਈ ਬਾਣੇ ਦੀ ਬੇਅਦਬੀ ਕਰਦਾ ਜਾਂ ਬਾਣੇ ਪ੍ਰਤੀ ਕੋਈ ਵੀ ਭੱਦੀ ਸ਼ਬਦਾਵਲੀ ਵਰਤਦਾ, ਉਹਦੇ ਤੇ ਗੱਡ ਕੇ ਕਾਰਵਾਈ ਕੀਤੀ ਜਾਊਗੀ। ਤੇ ਬਾਬਾ ਰਾਜਾ ਰਾਜ ਸਿੰਘ ਜੀ ਵੀ ਆਪਣੇ ਵਿਚਾਰ ਦੇਣਗੇ।
ਇਹਨਾਂ ਦੁਸ਼ਟਾਂ ਨੂੰ, ਸੰਸਾਰ ਨੂੰ ਜਿਹੜੇ ਭੁਲੇਖੇ ਪਾਈ ਫਿਰਦੇ ਮਨ ਵਿੱਚ, ਇਹਨਾਂ ਨੂੰ ਸ਼ਾਇਦ ਇਹ ਨਹੀਂ ਪਤਾ ਵੀ ਇਹ ਪੰਜ ਮੀਟਰ ਦਾ ਕੱਪੜਾ ਨਹੀਂ ਆ, ਇਹ ਨਾ ਸਾਡਾ ਨਾ ਸਾਡੇ ਪਿਓ ਦਾ, ਬਾਜਾਂ ਵਾਲੇ ਦਾ। ਜੇ ਅੱਜ ਇਹਨੂੰ ਅੱਜ ਕੋਈ ਲੰਡੂ, ਜੇ ਚਾਰ ਬੰਦੇ ਅੱਜ ਕੋਈ ਨਿਖੇਧੀ ਕਰਦੇ ਨੇ ਇਸ ਬਾਣੇ ਦੀ, ਇਸ ਬਾਣੀ ਦੀ, ਨੰਬਰ ਇੱਕ ਤਾਂ ਕੋਈ ਉੱਥੇ ਪ੍ਰਾਪਰਟੀ ਦਾ ਮਸਲਾ ਹੈ, ਉਹ ਕੋਰਟ ਚੱਲ ਰਿਹਾ, ਕੋਰਟ ਜਦੋਂ ਅੱਜ ਨਿਬੜੇ, ਦਸ ਸਾਲ ਨਿਬੜੇ, ਉਹ ਗੱਲ ਵਿਸ਼ਾ ਲੱਗ ਗਏ।
ਉਹ ਆਪਦਾ ਮਸਲਾ ਨਿੱਜੀ ਆ। ਉਹ ਬਾਬਾ ਜੀ, ਉਹ ਪਰਿਵਾਰਕ ਆ ਬਾਬਾ ਜੀ, ਨਿੱਜੀ ਆ।
ਔਰ ਇਸ ਤੋਂ ਇਲਾਵਾ ਉਹ ਜਿਹੜਾ ਪਰਿਵਾਰਕ ਵਿੱਚ ਔਰ ਨਾਲ ਗਵਾਂਢੀ ਨੇ ਸ਼ਰਾਬੀ ਕਬਾਬੀ ਲੰਡੂ, ਸਾਨੂੰ ਪਤਾ ਕੌਣ ਕੌਣ ਨਹੀਂ ਉਹ ਹੈ। ਅੱਜ ਦੋ ਲੰਡੂ ਪੈਗ ਪੀ ਕੇ ਮਹਾਂਕਾਲ ਬਾਣੇ ਸਮੇਤ ਉਹਨਾਂ ਨੂੰ ਨਿਖੇਧੀ ਕੀਤੀ, ਉਹਨੇ ਹੱਥ ਪਾਉਣ ਦੀ ਕੋਸ਼ਿਸ਼ ਕੀਤੀ। ਜੇ ਅੱਜ ਕੋਈ ਚਾਹੇਗਾ ਕਿ ਅੱਜ ਸਿੰਘਾਂ ਨੂੰ ਅੱਜ ਹੱਥ ਪਾ ਦਿੱਤਾ ਜਾਵੇਗਾ, ਇਹ ਮਨ ਦਾ ਭੁਲੇਖਾ ਹੈ। ਇਸ ਕਰਕੇ ਅਸੀਂ ਹੁਣ ਇੱਥੇ ਵਰੋੜ ਆਪਣੇ ਚੌਂਕੀ 'ਚ ਆਏ ਸੀ ਤੇ ਇਹਨਾਂ ਆਪਣੇ ਸ਼੍ਰੀਮਾਨ ਜੀ ਨੇ, ਗੁਰਿੰਦਰ ਜੀ ਨੇ ਸਾਨੂੰ ਵਿਸ਼ਵਾਸ ਦਵਾਇਆ ਕਿ ਕੱਲ ਬਣਦੀ ਕਾਰਵਾਈ ਦੂਜੀ ਪਾਰਟੀ ਤੇ ਤੁਰੰਤ ਕੀਤੀ ਜਾਵੇਗੀ। ਉਹ ਸਾਨੂੰ ਵੀ ਇਸ ਕਾਨੂੰਨ ਤੇ ਪ੍ਰਸ਼ਾਸਨ ਤੇ ਮਾਣ ਵੀ ਹੈ, ਉਹ ਤਦ ਤੱਕ ਮਾਣ ਹੈ ਜਦ ਤੱਕ ਇਹ ਆਪਣੇ ਖਰੇ ਸਵਾਲਾਂ ਤੇ ਖਰੇ ਨਹੀਂ ਉਤਰਦਾ। ਹੁਣ ਕੱਲ ਇਹ ਵੇਖਣਾ ਕਿ ਪ੍ਰਸ਼ਾਸਨ ਆਪਣੀ ਜ਼ਬਾਨ ਤੇ, ਆਪਣੇ ਅਸੂਲਾਂ ਤੇ, ਆਪਣੇ ਕਾਨੂੰਨ ਦੀ ਆਪਣੀ ਤੱਕੜੀ ਤੇ ਕਿੰਨਾ ਕੁ ਸੱਚਾ ਉਤਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਜਥੇਦਾਰ ਜੀ ਬਾਬਾ ਤੂਫਾਨ ਸਿੰਘ ਜੀ ਅਤੇ ਬਾਬਾ ਰਾਜਾ ਸਿੰਘ ਜੀ ਨੇ ਦੱਸਿਆ, ਉਹ ਸਾਰੀ ਗੱਲ ਦਾ ਨਿਚੋੜ ਇਹ ਨਿਕਲਦਾ ਵੀ ਜੇ ਕੱਲ ਨੂੰ ਪੁਲਿਸ ਨਹੀਂ ਕਾਰਵਾਈ ਕਰਦੀ ਤਾਂ ਪਰਸੋਂ ਨੂੰ ਪਟਿਆਲੇ ਐਸਐਸਪੀ ਦਫ਼ਤਰ ਦੇ ਬਾਹਰ ਬਹੁਤ ਵੱਡੇ ਪੱਧਰ ਦੇ ਉੱਤੇ ਧਰਨਾ ਨਹੀਂ ਲਾਉਣਾ ਅਸੀਂ ਨੇ। ਉੱਥੇ ਧਰਨਾ ਧੁਰਨਾ ਤਾਂ ਆਮ ਜਨਤਾ ਜੁਨਤਾ ਲਾਉਂਦੀ ਹੈ, ਅਸੀਂ ਘੋੜੇ ਨਗਾਰੇ ਉੱਥੇ ਲਿਆ ਕੇ ਘੋੜੇ ਬੰਨ੍ਹ ਦੇਣੇ ਨੇ। ਤੇ ਪ੍ਰਸ਼ਾਸਨ ਨੂੰ ਸਾਡਾ ਇਹੀ ਬੇਨਤੀ ਹੈ ਵੀ ਉਹਨਾਂ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਅਰੈਸਟ ਕਰਿਆ ਜਾਵੇ। ਦੋ ਜਨਾਨੀਆਂ ਨੇ ਉਹਦੇ ਵਿੱਚ ਤੇ ਦੋ ਉਹਦੇ ਵਿੱਚ ਬੰਦੇ ਨੇ ਜੋ ਕਿ ਮਹਾਂਕਾਲ ਜੀ ਦੇ ਉਹ ਗਲ ਪੈ ਗਏ। ਅਸੀਂ ਫਿਰ ਅ, ਸਾਰੇ ਪਾਸੇ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਜੇ ਕਿਸੇ ਨੇ ਵੀ ਕਿਸੇ ਮਹਾਂਕਾਲ ਨੂੰ ਜਾਂ ਕਿਸੇ ਸਾਡੇ ਬਾਣੇ ਵਾਲੇ ਨਿਹੰਗ ਸਿੰਘ ਨੂੰ।